ਬੇਰਾਜ ਔਸ਼ਧੀ ਸੰਘਰਸ਼ ਕਮੇਟੀ ਜੈਣੀ ਜੁਗਿਆਲ ਪਠਾਨਕੋਟ ਦੇ ਦੋ ਬਜ਼ੁਰਗ ਕਈ ਵਾਰ ਚਰਚਾ ਦਾ ਵਿਸ਼ੇ ਬਣੇ ਨੇ, ਕਿਉਂਕਿ ਆਪਣੀਆਂ ਮੰਗਾਂ ਨੂੰ ਲੈ ਕੇ ਕਈ ਵਾਰ ਇਹਨਾਂ ਦੇ ਉੱਪਰ, ਇਹਨਾਂ ਵੱਲੋਂ ਟੈਂਕੀਆਂ ਤੇ ਚੜ੍ਹਿਆ ਜਾਂਦਾ ਹੈ ਜਾਂ ਫਿਰ ਟਾਵਰਾਂ ਤੇ ਚੜ੍ਹਿਆ ਜਾਂਦਾ ਹੈ। ਇੱਕ ਵਾਰ ਫਿਰ ਤੋਂ ਇਹਨਾਂ ਦੇ ਵੱਲੋਂ ਆਪਣੇ ਸੰਘਰਸ਼ ਨੂੰ ਤੇਜ਼ ਕਰਦੇ ਹੋਏ ਆਪਣੀਆਂ ਮੰਗਾਂ ਨੂੰ ਲੈ ਕੇ ਪਠਾਨਕੋਟ ਦੇ ਜੁਗਿਆਲ ਰੋਡ ਹੈ, ਜਿਹੜਾ ਕਿ ਡੀਸੀ ਦੇ ਘਰ ਦੇ ਕੋਲ ਪੈਂਦਾ ਹੈ। ਇੱਥੇ ਇੱਕ ਟਾਵਰ ਹੈ ਬਿਜਲੀ ਦਾ, ਜਿਸ ਦੇ ਉੱਪਰ ਬਿਜਲੀ ਦੀ ਤਾਰਾਂ ਤੇ ਨਹੀਂ ਲੱਗੀਆਂ, ਪਰ ਇਹ ਟਾਵਰ ਕਾਫੀ ਉੱਚਾ ਹੈ ਅਤੇ ਇਸ ਦੇ ਥੱਲੇ ਜਿਹੜੀਆਂ ਕਟੀਲੀਆਂ ਤਾਰਾਂ ਲਗਾਈਆਂ ਹੋਈਆਂ ਹਨ। ਪਰ ਫਿਰ ਵੀ ਇਹ ਦੋ ਬਜ਼ੁਰਗ ਆਪਣੀਆਂ ਮੰਗਾਂ ਨੂੰ ਲੈ ਕੇ ਸਾਈਕਲ ਤੇ ਆਪਣੇ ਘਰੋਂ ਦੀ ਆਉਂਦੇ ਨੇ। ਸਾਈਕਲ ਤੁਹਾਡੇ ਸਾਹਮਣੇ ਹੈ। ਇਸ ਦੋ ਸਾਈਕਲਾਂ ਦੇ ਉੱਪਰ ਉਹਨਾਂ ਦੇ ਵੱਲੋਂ ਆਇਆ ਜਾਂਦਾ ਹੈ। ਸਾਈਕਲ ਸਵੇਰੇ ਹਨੇਰੇ ਦੇ ਵੇਲੇ ਇੱਥੇ ਛੱਡ ਕੇ, ਬੋਰੀਆਂ ਦੇ ਵਿੱਚ ਕੱਪੜੇ ਰੱਖ ਕੇ, ਇਸ ਕਟੀਲੀ ਤਾਰਾਂ ਦੇ ਉੱਪਰੋਂ ਦੀ ਹੁੰਦੇ ਹੋਏ, ਉੱਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਕਿ ਉੱਪਰ ਉਹ ਟਾਵਰ ਦੇ ਉੱਪਰ ਚੜ੍ਹ ਜਾਂਦੇ ਨੇ। ਹਜੇ ਤੱਕ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਇਸੇ ਟਾਵਰ ਦੇ ਉੱਪਰ ਚੜ੍ਹੇ ਹੋਏ ਨੇ। ਸਾਡੇ ਨਾਲ ਮੌਜੂਦ ਨੇ ਇੱਥੋਂ ਦੇ ਵਰਿੰਦਰ ਜੀ। ਵਰਿੰਦਰ ਜੀ, ਕੀ ਕਹਿਣਾ ਤੁਹਾਡਾ ਕਿ ਇਹ ਇੱਥੇ ਟਾਵਰ ਤੇ ਚੜ੍ਹੇ ਆ, ਕਿੰਨੇ ਕੁ ਵਜੇ ਦੇ ਕਰੀਬ ਇਹ ਜਿਹੜੇ ਇੱਥੇ ਆਪਣੀਆਂ ਮੰਗਾਂ ਨੂੰ ਲੈ ਕੇ ਟਾਵਰ ਤੇ ਚੜ੍ਹੇ ਨੇ?
ਦੇਖੋ ਜੀ, ਇਹ ਸਾਨੂੰ 7 ਕੁ ਵਜੇ ਕਰੀਬਨ ਪਤਾ ਲੱਗਾ ਤੇ ਅਸੀਂ ਪੈਸਕੋ ਵਾਲੇ ਆਏ ਆ ਇੱਥੇ। ਉਸ ਤੋਂ ਪਹਿਲਾਂ ਚੜ੍ਹ ਗਏ ਤੇ ਪਹਿਲੇ ਪੋਸਟ ਹੁੰਦੀ, ਹੁਣ ਪੋਸਟ ਇੱਥੇ ਨਹੀਂ ਹੈ ਤੇ ਥੋੜਾ ਕੰਮ ਵੀ ਨਹੀਂ ਹੈ। ਪੈਸਕੋ ਦਾ ਕੰਮ ਤੇ ਸਾਡਾ ਤੇ ਡੈਮ ਦੇ ਅੰਦਰ ਹੀ ਹੈ, ਠੀਕ ਹੈ।
ਤੇ ਕਿਆ ਇਹ ਪਹਿਲੇ ਵੀ ਕਈ ਵਾਰ ਇਸ ਟਾਵਰ ਤੇ ਚੜ੍ਹੇ ਨੇ?
ਪਹਿਲੇ ਇੱਕ ਦੋ ਵਾਰੀ ਚੜ੍ਹੇ ਆ ਦੁਬਾਰਾ।
ਕੀ ਰੀਜ਼ਨ ਹੈ ਕਿ ਜਿਹੜੇ ਟਾਵਰ ਤੇ ਮਤਲਬ ਕਿ ਚੜ੍ਹ ਜਾਂਦੇ ਨੇ?
ਪਤਾ ਨਹੀਂ ਉਹਨਾਂ ਦੀਆਂ ਮੰਗਾਂ ਕੀ ਨੇ, ਤੇ ਆਪਣੀ ਮੰਗਾਂ ਦੀਆਂ ਪੂਰੀਆਂ ਨਹੀਂ ਹੁੰਦੀਆਂ ਤਾਂ ਉਸ ਕਰਕੇ ਚੜ੍ਹਦੇ ਆ।
ਤੇ ਇੱਥੇ ਕੋਈ ਵੀ ਨਹੀਂ ਸੀ ਜਿਸ ਲਈ ਇਹ ਆਏ ਨੇ?
ਉਸ ਟਾਈਮ ਨਹੀਂ ਕੋਈ।
ਤੇ ਕੀ ਬਜ਼ੁਰਗ ਹੈ ਕਿ ਨੌਜਵਾਨ ਨੇ, ਕੌਣ ਹੈ?
ਬਜ਼ੁਰਗ।
ਬਜ਼ੁਰਗ ਹੈ। ਤੇ ਇਹ ਸਵੇਰੇ ਕਿੰਨੇ ਕੁ ਵਜੇ ਦੇ ਕਰੀਬ, ਤੁਹਾਨੂੰ ਪਤਾ ਕੁਛ ਕਿ ਕਿੰਨੇ ਵਜੇ ਨਾਲ?
ਕੋਈ ਨਹੀਂ, ਦੇਖੋ ਸੁਣੀ ਗੱਲ ਹੋਈ, ਇੱਥੋਂ ਪਤਾ ਲੱਗਾ ਸਾਨੂੰ, ਕੋਈ ਕਹਿਣ ਦੇ ਟਾਈਮ ਕੋਈ 7 ਵਜੇ।
7 ਵਜੇ ਦੇ ਕਰੀਬ ਚੜ੍ਹੇ ਨੇ। ਤੇ ਕੋਈ ਕਹਿ ਰਿਹਾ ਕਿ ਹਨੇਰੇ ਵੇਲੇ ਦੇ ਚੜ੍ਹੇ ਨੇ।
ਨਹੀਂ, ਇਹਦਾ ਨਹੀਂ ਪਤਾ।
ਮਤਲਬ ਕਿ ਪਤਾ ਨਹੀਂ ਹੈ। ਤੇ ਕਿਆ ਮੌਕੇ ਤੇ ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਸੀ ਤੇ?
ਹਲੇ ਉਹ ਪੁਲਿਸ ਵਾਲੇ ਆਏ, ਇੰਸਪੈਕਟਰ ਆਈ ਹੈ ਲੇਡੀਜ਼। ਹਾਂਜੀ। ਤੇ ਜਾਂ ਮੈਂ ਆਇਆ ਪੈਸਕੋ ਤੇ, ਬਾਕੀ ਸਾਡੇ ਸਾਹਿਬ ਲੋਕ ਆ ਰਹੇ।
ਠੀਕ ਹੈ। ਇਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਕੋਈ ਕਹਿ ਰਿਹਾ ਹਨੇਰੇ ਵੇਲੇ ਉਹ ਚੜ੍ਹੇ ਨੇ ਟਾਵਰ ਤੇ, ਤੇ ਕਈ ਜਿਹੜੇ ਕਹਿ ਰਹੇ ਨੇ ਕਿ 7 ਵਜੇ ਦੇ, ਕਿਉਂਕਿ ਮੌਕੇ ਤੇ ਮੌਜੂਦ ਕੋਈ ਵੀ ਨਹੀਂ ਸੀ, ਪਰ ਬਜ਼ੁਰਗ ਜਿਹੜੇ ਆ ਆਪਣੀ ਮੰਗਾਂ ਨੂੰ ਲੈ ਕੇ ਇਸ ਟਾਵਰ ਦੇ ਉੱਪਰ ਚੜ੍ਹ ਗਏ ਨੇ, ਕਿਉਂਕਿ ਇਹ ਟਾਵਰ ਵੀ ਕਾਫੀ ਉੱਚਾ ਹੈ ਅਤੇ ਬਜ਼ੁਰਗਾਂ ਦੇ ਲਈ ਉੱਪਰ ਚੜ੍ਹਨਾ ਵੀ ਮੁਸ਼ਕਿਲ ਸੀ, ਪਰ ਫਿਰ ਵੀ ਆਪਣੇ ਮੰਗਾਂ ਨੂੰ ਲੈ ਕੇ ਦੇਖਿਆ ਜਾਵੇ ਤੇ ਇਹਨਾਂ ਬਜ਼ੁਰਗਾਂ ਦੇ ਵਿੱਚ ਕਾਫੀ ਹਿੰਮਤ ਹੈ ਕਿ ਉੱਪਰ ਇਸ ਟਾਵਰ ਦੇ ਉੱਪਰ ਚੜ੍ਹ ਗਏ ਨੇ। ਹੁਣ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਆ ਕੇ ਇਹਨਾਂ ਨੂੰ ਕਿੱਦਾਂ ਇਹਨਾਂ ਦੀਆਂ ਮੰਗਾਂ ਨੂੰ ਮੰਨਣ ਦੇ ਲਈ ਜਾਂ ਫਿਰ ਇਹਨਾਂ ਨੂੰ ਆਸ਼ਵਾਸਨ ਦੇ ਕੇ ਕਿਸ ਤਰ੍ਹਾਂ ਉਤਾਰਦਾ ਹੈ। ਬੇਰਾਜ ਔਸ਼ਧੀ ਸੰਘਰਸ਼ ਕਮੇਟੀ ਜੈਣੀ ਜੁਗਿਆਲ ਪਠਾਨਕੋਟ ਦੇ ਦੋ ਬਜ਼ੁਰਗ ਕਈ ਵਾਰ ਚਰਚਾ ਦਾ ਵਿਸ਼ੇ ਬਣੇ ਨੇ, ਕਿਉਂਕਿ ਆਪਣੀਆਂ ਮੰਗਾਂ ਨੂੰ ਲੈ ਕੇ ਕਈ ਵਾਰ ਇਹਨਾਂ ਦੇ ਉੱਪਰ, ਇਹਨਾਂ ਵੱਲੋਂ ਟੈਂਕੀਆਂ ਤੇ ਚੜ੍ਹਿਆ ਜਾਂਦਾ ਹੈ ਜਾਂ ਫਿਰ ਟਾਵਰਾਂ ਤੇ ਚੜ੍ਹਿਆ ਜਾਂਦਾ ਹੈ। ਇੱਕ ਵਾਰ ਫਿਰ ਤੋਂ ਇਹਨਾਂ ਦੇ ਵੱਲੋਂ ਆਪਣੇ ਸੰਘਰਸ਼ ਨੂੰ ਤੇਜ਼ ਕਰਦੇ ਹੋਏ ਆਪਣੀਆਂ ਮੰਗਾਂ ਨੂੰ ਲੈ ਕੇ ਪਠਾਨਕੋਟ ਦੇ ਜੁਗਿਆਲ ਰੋਡ ਹੈ, ਜਿਹੜਾ ਕਿ ਡੀਸੀ ਦੇ ਘਰ ਦੇ ਕੋਲ ਪੈਂਦਾ ਹੈ। ਇੱਥੇ ਇੱਕ ਟਾਵਰ ਹੈ ਬਿਜਲੀ ਦਾ, ਜਿਸ ਦੇ ਉੱਪਰ ਬਿਜਲੀ ਦੀ ਤਾਰਾਂ ਤੇ ਨਹੀਂ ਲੱਗੀਆਂ, ਪਰ ਇਹ ਟਾਵਰ ਕਾਫੀ ਉੱਚਾ ਹੈ ਅਤੇ ਇਸ ਦੇ ਥੱਲੇ ਜਿਹੜੀਆਂ ਕਟੀਲੀਆਂ ਤਾਰਾਂ ਲਗਾਈਆਂ ਹੋਈਆਂ ਹਨ। ਪਰ ਫਿਰ ਵੀ ਇਹ ਦੋ ਬਜ਼ੁਰਗ ਆਪਣੀਆਂ ਮੰਗਾਂ ਨੂੰ ਲੈ ਕੇ ਸਾਈਕਲ ਤੇ ਆਪਣੇ ਘਰੋਂ ਦੀ ਆਉਂਦੇ ਨੇ। ਸਾਈਕਲ ਤੁਹਾਡੇ ਸਾਹਮਣੇ ਹੈ। ਇਸ ਦੋ ਸਾਈਕਲਾਂ ਦੇ ਉੱਪਰ ਉਹਨਾਂ ਦੇ ਵੱਲੋਂ ਆਇਆ ਜਾਂਦਾ ਹੈ। ਸਾਈਕਲ ਸਵੇਰੇ ਹਨੇਰੇ ਦੇ ਵੇਲੇ ਇੱਥੇ ਛੱਡ ਕੇ, ਬੋਰੀਆਂ ਦੇ ਵਿੱਚ ਕੱਪੜੇ ਰੱਖ ਕੇ, ਇਸ ਕਟੀਲੀ ਤਾਰਾਂ ਦੇ ਉੱਪਰੋਂ ਦੀ ਹੁੰਦੇ ਹੋਏ, ਉੱਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਕਿ ਉੱਪਰ ਉਹ ਟਾਵਰ ਦੇ ਉੱਪਰ ਚੜ੍ਹ ਜਾਂਦੇ ਨੇ। ਹਜੇ ਤੱਕ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਇਸੇ ਟਾਵਰ ਦੇ ਉੱਪਰ ਚੜ੍ਹੇ ਹੋਏ ਨੇ। ਸਾਡੇ ਨਾਲ ਮੌਜੂਦ ਨੇ ਇੱਥੋਂ ਦੇ ਵਿਰਿੰਦਰ ਜੀ। ਵਿਰਿੰਦਰ ਜੀ, ਕੀ ਕਹਿਣਾ ਤੁਹਾਡਾ ਕਿ ਇਹ ਇੱਥੇ ਟਾਵਰ ਤੇ ਚੜ੍ਹੇ ਆ, ਕਿੰਨੇ ਕੁ ਵਜੇ ਦੇ ਕਰੀਬ ਇਹ ਜਿਹੜੇ ਇੱਥੇ ਆਪਣੀਆਂ ਮੰਗਾਂ ਨੂੰ ਲੈ ਕੇ ਟਾਵਰ ਤੇ ਚੜ੍ਹੇ ਨੇ?
ਦੇਖੋ ਜੀ, ਇਹ ਸਾਨੂੰ 7 ਕੁ ਵਜੇ ਕਰੀਬਨ ਪਤਾ ਲੱਗਾ ਤੇ ਅਸੀਂ ਪੈਸਕੋ ਵਾਲੇ ਆਏ ਆ ਇੱਥੇ। ਉਸ ਤੋਂ ਪਹਿਲਾਂ ਚੜ੍ਹ ਗਏ ਤੇ ਪਹਿਲੇ ਪੋਸਟ ਹੁੰਦੀ, ਹੁਣ ਪੋਸਟ ਇੱਥੇ ਨਹੀਂ ਹੈ ਤੇ ਥੋੜਾ ਕੰਮ ਵੀ ਨਹੀਂ ਹੈ। ਪੈਸਕੋ ਦਾ ਕੰਮ ਤੇ ਸਾਡਾ ਤੇ ਡੈਮ ਦੇ ਅੰਦਰ ਹੀ ਹੈ, ਠੀਕ ਹੈ ਜੀ।
ਤੇ ਕਿਆ ਇਹ ਪਹਿਲੇ ਵੀ ਕਈ ਵਾਰ ਇਸ ਟਾਵਰ ਤੇ ਚੜ੍ਹੇ ਨੇ?
ਪਹਿਲੇ ਇੱਕ ਦੋ ਵਾਰੀ ਚੜ੍ਹੇ ਆ ਦੁਬਾਰਾ।
ਕੀ ਰੀਜ਼ਨ ਹੈ ਕਿ ਜਿਹੜੇ ਟਾਵਰ ਤੇ ਮਤਲਬ ਕਿ ਚੜ੍ਹ ਜਾਂਦੇ ਨੇ?
ਪਤਾ ਨਹੀਂ ਉਹਨਾਂ ਦੀਆਂ ਮੰਗਾਂ ਕੀ ਨੇ, ਆਪਣੀ ਮੰਗਾਂ ਦੀਆਂ ਪੂਰੀਆਂ ਨਹੀਂ ਹੁੰਦੀਆਂ ਤਾਂ ਉਸ ਕਰਕੇ ਚੜ੍ਹਦੇ ਆ।
ਤੇ ਇੱਥੇ ਕੋਈ ਵੀ ਨਹੀਂ ਸੀ ਜਿਸ ਲਈ ਇਹ ਆਏ ਨੇ?
ਉਸ ਟਾਈਮ ਨਹੀਂ ਕੋਈ।
ਤੇ ਕੀ ਬਜ਼ੁਰਗ ਹੈ ਕਿ ਨੌਜਵਾਨ ਨੇ, ਕੌਣ ਹੈ?
ਇਹ ਬਜ਼ੁਰਗ ਹੈ।
ਬਜ਼ੁਰਗ ਹੈ। ਤੇ ਇਹ ਸਵੇਰੇ ਕਿੰਨੇ ਕੁ ਵਜੇ ਦੇ ਕਰੀਬ, ਤੁਹਾਨੂੰ ਪਤਾ ਕੁਛ ਕਿ ਕਿੰਨੇ ਵਜੇ ਨਾਲ ਆਏ?
ਕੋਈ ਨਹੀਂ, ਦੇਖੋ ਸੁਣੀ ਗੱਲ ਹੋਈ, ਇੱਥੋਂ ਪਤਾ ਲੱਗਾ ਸਾਨੂੰ ਕੋਈ ਕਹਿਣ ਦੇ ਟਾਈਮ ਕੋਈ 7 ਵਜੇ।
7 ਵਜੇ ਦੇ ਕਰੀਬ ਚੜ੍ਹੇ ਨੇ। ਤੇ ਕੋਈ ਕਹਿ ਰਿਹਾ ਕਿ ਹਨੇਰੇ ਵੇਲੇ ਦੇ ਚੜ੍ਹੇ ਨੇ?
ਨਹੀਂ, ਇਹਦਾ ਨਹੀਂ ਇਹਦਾ ਮਾਲੂਮ।
ਬਲਕਿ ਪਤਾ ਨਹੀਂ ਹੈ। ਤੇ ਕਿਆ ਮੌਕੇ ਤੇ ਕੋਈ ਪ੍ਰਸ਼ਾਸਨ ਅਧਿਕਾਰੀ ਆਇਆ ਸੀ ਤੇ?
ਹਲੇ ਉਹ ਪੁਲਿਸ ਵਾਲੇ ਆਏ, ਇੰਸਪੈਕਟਰ ਆਈ ਹੈ ਲੇਡੀਜ਼।
ਹਾਂਜੀ।
ਤੇ ਜਾਂ ਮੈਂ ਆਇਆ ਪੈਸਕੋ ਤੇ ਬਾਕੀ ਸਾਡੇ ਸਾਹਿਬ ਲੋਕ ਆ ਰਹੇ।
ਠੀਕ ਹੈ। ਇਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਕੋਈ ਕਹਿ ਰਿਹਾ ਹਨੇਰੇ ਵੇਲੇ ਉਹ ਚੜ੍ਹੇ ਨੇ ਟਾਵਰ ਤੇ, ਤੇ ਕਈ ਜਿਹੜੇ ਕਹਿ ਰਹੇ ਨੇ ਕਿ 7 ਵਜੇ ਦੇ, ਕਿਉਂਕਿ ਮੌਕੇ ਤੇ ਮੌਜੂਦ ਕੋਈ ਵੀ ਨਹੀਂ ਸੀ। ਪਰ ਬਜ਼ੁਰਗ ਜਿਹੜੇ ਆ ਆਪਣੀ ਮੰਗਾਂ ਨੂੰ ਲੈ ਕੇ ਇਸ ਟਾਵਰ ਦੇ ਉੱਪਰ ਚੜ੍ਹ ਗਏ ਨੇ, ਕਿਉਂਕਿ ਇਹ ਟਾਵਰ ਵੀ ਕਾਫੀ ਉੱਚਾ ਹੈ ਅਤੇ ਬਜ਼ੁਰਗਾਂ ਦੇ ਲਈ ਉੱਪਰ ਚੜ੍ਹਨਾ ਵੀ ਮੁਸ਼ਕਿਲ ਸੀ। ਪਰ ਫਿਰ ਵੀ ਆਪਣੇ ਮੰਗਾਂ ਨੂੰ ਲੈ ਕੇ ਦੇਖਿਆ ਜਾਵੇ ਤੇ ਇਹਨਾਂ ਬਜ਼ੁਰਗਾਂ ਦੇ ਵਿੱਚ ਕਾਫੀ ਹਿੰਮਤ ਹੈ ਕਿ ਉੱਪਰ ਇਸ ਟਾਵਰ ਦੇ ਉੱਪਰ ਚੜ੍ਹ ਗਏ ਨੇ। ਹੁਣ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਆ ਕੇ ਇਹਨਾਂ ਨੂੰ ਕਿੱਦਾਂ ਇਹਨਾਂ ਦੀਆਂ ਮੰਗਾਂ ਨੂੰ ਮੰਨਣ ਦੇ ਲਈ ਜਾਂ ਫਿਰ ਇਹਨਾਂ ਨੂੰ ਆਸ਼ਵਾਸਨ ਦੇ ਕੇ ਕਿਸ ਤਰ੍ਹਾਂ ਉਤਾਰਦਾ ਹੈ।